ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੇ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਪਿਆਰੇ ਗੁਰੂ ਖਾਲਸਾ ਸਤ ਸੰਗੀ ਜਨੋ, ਜਿਨ੍ਹਾਂ ਪਰਿਵਾਰਾਂ ਨੇ ਸ੍ਰੀ ਸਹਿਜ ਪਾਠ ਦੇ ਸੇਵਾ ਲਈ ਸੀ ਤੇ ਜਿਨ੍ਹਾਂ ਪਰਿਵਾਰਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ, ਇਹ ਲੜੀ ਜਿਹੜੀ 17 ਤਰੀਕ ਤੋਂ ਆਰੰਭ ਹੋਈ ਸੀ ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਭੋਗ ਪਾਏ ਗਏ। ਉਪਰੰਤ ਬਹੁਤ ਹੀ ਸਤਿਕਾਰਯੋਗ ਰਾਗੀ ਜਥਾ ਭਾਈ ਰੇਸ਼ਮ ਸਿੰਘ ਜੀ ਜਲੰਧਰ ਵਾਲੇ, ਉਹਨਾਂ ਨੇ ਆਪ ਜੀਆਂ ਨੂੰ ਗੁਰਬਾਣੀ ਦੇ ਨਾਲ ਜੋੜੀ ਰੱਖਿਆ। ਦਾਸ ਨੂੰ ਕੁਝ ਸਮਾਂ ਗੁਰਮਤਿ ਵਿਚਾਰਾਂ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜਿਹੜੀ ਵੱਡੇ ਭਾਗਾਂ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੁੰਦੀ। ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਸਤ ਸੰਗਤ ਵਿੱਚ ਆ ਕੇ ਉਹ ਅਕਾਲ ਪੁਰਖ ਪਰਮਾਤਮਾ ਹਰੀ ਦੀ ਬਾਣੀ ਦੇ ਨਾਲ ਜੁੜਦੇ ਨੇ। ਇਸੇ ਕਰਕੇ ਸਾਹਿਬ ਨੇ ਗੁਰਬਾਣੀ ਅੰਦਰ ਫਰਮਾਨ ਬਖਸ਼ਿਸ਼ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਸਤ ਸੰਗਤ ਵਿੱਚ ਆ ਕੇ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਨੇ।
ਸਾਹਿਬ ਕਹਿੰਦੇ, ਜਿਹੜੇ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਦੇ ਨੇ, ਉਹ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੱਗ ਜਾਂਦੇ ਨੇ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮੇਰੇ ਮਾਧੋ ਜੇ ਸਾਧ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇਸ ਦਵਾਰ ਤੇ, ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਵਾਰੇ ਤੇ ਆਉਂਦਾ, ਜਿਹੜਾ ਸ਼ਰਧਾ ਲੈ ਕੇ, ਭਾਵਨਾ ਲੈ ਕੇ ਆ ਕੇ ਅਰਦਾਸ ਕਰਦਾ ਤੇ ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇਸ ਦਵਾਰੇ ਦੇ ਉੱਤੇ ਆਉਂਦਾ ਹੈ। ਸਾਖੀਕਾਰ ਦੱਸਦੇ ਹਨ ਕਿ ਜਦੋਂ ਚੱਬੇ ਦੇ ਰਾਜੇ ਨੂੰ ਪਤਾ ਲੱਗਾ ਕਿ ਤਰਲੋਕੀ ਨਾਥ ਭਗਵਾਨ ਬਾਬਾ ਸ੍ਰੀ ਚੰਦ ਜੀ ਉਹਨਾਂ ਦੇ ਦਵਾਰੇ ਤੇ ਆਏ ਹੋਏ ਨੇ, ਉਹਨਾਂ ਦੇ ਇਲਾਕੇ ਦੇ ਵਿੱਚ ਆਏ ਹੋਏ ਨੇ, ਤਾਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਜਾਂਦਾ ਹੈ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਅੱਗੇ ਬੇਨਤੀ ਕਰਦਾ ਕਿ ਭਗਵਾਨ ਜੀ, ਭੋਲੇਨਾਥ ਜੀ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਕਿ ਪੁੱਤਾਂ ਤੋਂ ਬਿਨਾਂ ਜਿਹੜਾ ਸੰਸਾਰ ਜਿਹੜਾ ਬੜਾ ਸੁੰਨਾ ਲੱਗਦਾ ਹੈ। ਤੁਸੀਂ ਕਿਰਪਾ ਕਰੋ। ਉਸ ਦੀ ਅਰਦਾਸ ਨੂੰ ਪ੍ਰਵਾਨ ਕੀਤਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਉਸ ਨੂੰ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਇਸੇ ਤਰ੍ਹਾਂ ਜਿਹੜਾ ਕੋਈ ਸ਼ਰਧਾ ਲੈ ਕੇ ਭਾਵਨਾ ਦੇ ਨਾਲ ਭਗਵਾਨ ਬਾਬਾ ਸ੍ਰੀ ਚੰਦ ਦੇ ਦਵਾਰੇ ਦੇ ਉੱਤੇ ਆਉਂਦਾ ਹੈ ਤੇ ਸਾਹਿਬ ਜੀ ਉਸ ਦੀ ਝੋਲੀਆਂ ਜਿਹੜੀਆਂ ਭਰ ਦਿੰਦੇ ਨੇ। ਜਿਹੜਾ ਕੋਈ ਪੁੱਤ ਮੰਗਦਾ ਉਸ ਨੂੰ ਪੁੱਤ ਪ੍ਰਾਪਤ ਹੋ ਜਾਂਦਾ, ਜਿਹੜਾ ਜਾਇਦਾਦ ਜ਼ਮੀਨ ਮੰਗਦਾ ਉਸ ਨੂੰ ਸਭ ਕੁਝ ਪ੍ਰਾਪਤ, ਭਾਵ ਕਿ ਜੋ ਕੁਝ ਮਨੁੱਖ ਮੰਗਦਾ ਉਸ ਨੂੰ ਪ੍ਰਾਪਤ ਹੁੰਦਾ ਹੈ। ਜੋ ਇੱਛਾ ਸੋਈ ਫਲ ਪਾਵੈ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸਤ ਸੰਗਤ ਵਿੱਚ ਆ ਕੇ ਜੋ ਕੁਝ ਮੰਗਦਾ। ਤੇ ਸਾਹਿਬ ਕਹਿੰਦੇ ਸਤ ਸੰਗਤ ਜਿਹੜੀ ਵੱਡੇ ਭਾਗਾਂ ਤੋਂ ਬਿਨਾਂ ਕਦੇ ਪ੍ਰਾਪਤ ਨਹੀਂ ਹੁੰਦੀ। ਸਾਹਿਬ ਨੇ ਮਨੁੱਖਾ ਜਨਮ ਹੀ ਸਾਨੂੰ ਇਸ ਕਰਕੇ ਬਖਸ਼ਿਸ਼ ਕੀਤਾ ਹੈ, ਪਰ ਅਸੀਂ ਮਨੁੱਖਾ ਜਨਮ ਜਿਹੜਾ ਵਿਅਰਥ ਗਵਾ ਰਹੇ ਹਾਂ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਕੌਡੀ ਬਦਲੇ ਜਾਏ। ਭਾਵ ਕਿ ਅਸੀਂ ਜਿਹੜਾ ਆਪਣਾ ਮਨੁੱਖਾ ਜਨਮ ਕੌਡੀਆਂ ਦੇ ਭਾਅ ਗਵਾ ਰਹੇ ਹਾਂ। ਇੱਥੇ ਮੈਨੂੰ ਗੱਲ ਯਾਦ ਆ ਰਹੀ ਹੈ, ਇੱਕ ਰਾਜਾ ਜਿਹੜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਉਹ ਆਪਣੀ ਫੌਜ ਦੇ ਨਾਲ ਸ਼ਿਕਾਰ ਖੇਡਣ ਵਾਸਤੇ ਗਿਆ। ਜਦੋਂ ਸ਼ਿਕਾਰ ਖੇਡਣ ਵਾਸਤੇ ਗਿਆ ਤਾਂ ਰਸਤੇ ਦੇ ਵਿੱਚ ਉਸ ਨੂੰ ਪਿਆਸ ਨੇ ਬਹੁਤ ਸਤਾਇਆ। ਜਦੋਂ ਪਿਆਸ ਨੇ ਉਸ ਨੂੰ ਸਤਾਇਆ ਤਾਂ ਉਹ ਜੰਗਲ ਦੇ ਵਿੱਚ ਭਟਕਦਾ ਫਿਰੇ, ਤਾਂ ਫਿਰ ਇੱਕ ਲੁਹਾਰ ਦੇ ਕੋਲ ਜਾਂਦਾ ਹੈ। ਉਸ ਲੁਹਾਰ ਨੂੰ ਜਾ ਕੇ ਕਹਿੰਦਾ ਕਿ ਮੈਨੂੰ ਪਾਣੀ ਪਿਲਾ ਦੇ। ਤੇ ਲੁਹਾਰ ਦੇ ਕੋਲ ਇੱਕ ਘੜਾ ਪਿਆ ਸੀ, ਉਸਨੇ ਮੱਗ ਭਰਿਆ ਤੇ ਇੱਕ ਮੱਗ ਭਰ ਕੇ ਉਸ ਰਾਜੇ ਨੂੰ ਪਿਆ ਦਿੱਤਾ।
ਜਦੋਂ ਰਾਜੇ ਨੂੰ ਜਲ ਪਿਆ ਦਿੱਤਾ ਤਾਂ ਰਾਜਾ ਕਹਿਣ ਲੱਗਾ ਕਿ ਮੈਂ ਫਲਾਨੀ ਥਾਂ ਤੋਂ ਬਾਦਸ਼ਾਹ ਹਾਂ, ਇਸ ਪਾਣੀ ਦਾ ਮੁੱਲ ਆ ਕੇ ਤੂੰ ਮੇਰੇ ਕੋਲ ਕਦੇ ਵੀ ਆ ਕੇ ਲੈ ਸਕਦਾ। ਸਮਾਂ ਆਇਆ, ਉਸ ਲੁਹਾਰ ਦੀ ਪਤਨੀ ਨੇ ਕਿਹਾ ਕਿ ਤੁਸੀਂ ਬਾਦਸ਼ਾਹ ਨੂੰ ਪਾਣੀ ਪਿਲਾਇਆ ਸੀ, ਉਸ ਦਾ ਮੁੱਲ ਜਾ ਕੇ ਲੈ ਕੇ ਆਓ। ਜਦੋਂ ਉਹ ਲੁਹਾਰ ਜਦੋਂ ਉਸ ਰਾਜੇ ਦੇ ਮਹਿਲ ਦੇ ਵਿੱਚ ਜਾਂਦਾ ਤੇ ਰਾਜਾ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ ਤੇ ਆਪਣੇ ਵਜ਼ੀਰਾਂ ਨੂੰ ਕਹਿੰਦਾ ਕਿ ਇਸ ਬੰਦੇ ਦੀ ਬਦੌਲਤ ਮੈਂ ਅੱਜ ਜਿਉਂਦਾ, ਜੇ ਉਸ ਸਮੇਂ ਮੈਨੂੰ ਇਹ ਪਾਣੀ ਨਾ ਪਿਲਾਉਂਦਾ, ਹੋ ਸਕਦਾ ਅੱਜ ਮੈਂ ਦੁਨੀਆ ਤੇ ਨਾ ਹੁੰਦਾ। ਤੇ ਇਸ ਨੂੰ ਮੈਂ ਇਹੋ ਜਿਹੀ ਚੀਜ਼ ਦੇਵਾਂਗਾ ਜਿਹੜਾ ਮੇਰੇ ਵਾਂਗ ਜਿਹੜਾ ਅਮੀਰ ਹੋ ਜਾਵੇ। ਤਾਂ ਉਸਨੇ ਚੰਦਨ ਦੀ ਲੱਕੜ ਦਾ ਉਸ ਨੂੰ ਬਾਗ ਦਿੱਤਾ। ਤੇ ਜਿਹੜਾ ਉਹ ਲੁਹਾਰ ਸੀ, ਦਿਮਾਗ ਤੋਂ ਥੋੜਾ ਮਨਮੱਤ ਸੀ, ਉਸ ਨੂੰ ਚੰਦਨ ਦੀ ਲੱਕੜ ਦੀ ਕੋਈ ਪਹਿਚਾਣ ਨਹੀਂ ਸੀ, ਕਿਉਂਕਿ ਉਹ ਪਹਿਲਾਂ ਜਿਹੜੀਆਂ ਲੱਕੜਾਂ ਵੱਢ ਵੱਢ ਕੇ ਕੋਲੇ ਬਣਾ ਬਣਾ ਕੇ ਵੇਚਦਾ ਹੁੰਦਾ ਸੀ। ਤੇ ਉਸਨੇ ਚੰਦਨ ਦੀਆਂ ਲੱਕੜਾਂ ਵੀ ਇੱਕ ਆਮ ਲੱਕੜਾਂ ਸਮਝੀਆਂ ਤੇ ਉਸਨੇ ਲੱਕੜਾਂ ਵੱਢ ਵੱਢ ਕੇ ਕੋਲੇ ਬਣਾ ਬਣਾ ਕੇ ਵੇਚਣੇ ਸ਼ੁਰੂ ਕਰ ਦਿੱਤੇ। ਇਸੇ ਤਰ੍ਹਾਂ ਜਿਹੜਾ ਜੰਗਲ ਦਾ ਬਾਗ ਜਿਹੜਾ ਉਹ ਸਾਰਾ ਖਾਲੀ ਹੋ ਜਾਂਦਾ ਹੈ। ਸਮਾਂ ਆਇਆ, ਰਾਜੇ ਨੂੰ ਚੰਦਨ ਦੀ ਜ਼ਰੂਰਤ ਪਈ ਤੇ ਉਸ ਰਾਜੇ ਨੇ ਆਪਣੇ ਵਜ਼ੀਰ ਨੂੰ ਆਖਿਆ ਕਿ ਲੁਹਾਰ ਦੇ ਕੋਲ ਜਾ ਕੇ ਥੋੜਾ ਜਿਹਾ ਚੰਦਨ ਲੈ ਕੇ ਆਓ। ਜਦੋਂ ਵਜ਼ੀਰ ਉਸ ਲੁਹਾਰ ਦੇ ਕੋਲ ਜਾਂਦਾ, ਚੰਦਨ ਦੀ ਮੰਗ ਕਰਦਾ, ਤਾਂ ਉਹ ਲੁਹਾਰ ਕਹਿਣ ਲੱਗਾ, ਕਹਿੰਦਾ, ਬਾਦਸ਼ਾਹ, ਚੰਦਨ ਤਾਂ ਮੈਂ ਸਾਰਾ ਕੋਲੇ ਬਣਾ ਬਣਾ ਕੇ ਵੇਚ ਦਿੱਤਾ, ਪਰ ਆ ਜਿਹੜੀ ਲੱਕੜ ਦਾ ਦਸਤਾ, ਜਿਹੜਾ ਕੁਹਾੜਾ ਜਿਸ ਦੇ ਨਾਲ ਮੈਂ ਲੱਕੜਾਂ ਵੱਢਦਾ, ਇਹ ਜਿਹੜਾ ਦਸਤਾ ਹੈ, ਇਹ ਚੰਦਨ ਦਾ ਲੱਕੜ ਦਾ ਦਸਤਾ ਹੈ। ਜੇ ਤੁਹਾਡੇ ਕੰਮ ਦਾ ਤੁਸੀਂ ਇਹ ਲੈ ਜਾਓ। ਤੇ ਜਦੋਂ ਉਸ ਨੂੰ ਤੋਲਿਆ ਗਿਆ ਤੇ ਉਸ ਦਾ ਮੁੱਲ ਜਿਹੜਾ 50 ਰੁਪਏ ਨਿਕਲਿਆ। ਜਦੋਂ ਮੁੱਲ 50 ਰੁਪਏ ਨਿਕਲਿਆ ਤੇ ਉਹ ਲੁਹਾਰ ਜਿਹੜਾ ਦੇਖ ਕੇ ਬਹੁਤ ਹੈਰਾਨ ਰਹਿੰਦਾ ਕਿ ਛੋਟੀ ਜਿਹੀ ਲੱਕੜ ਦਾ ਮੁੱਲ ਜਿਹੜਾ 50 ਰੁਪਏ ਆ, ਜੇ ਕਿਤੇ ਮੈਂ ਸਾਰਾ ਚੰਦਨ ਵੇਚ ਦਿੰਦਾ, ਅੱਜ ਮੈਂ ਬਹੁਤ ਅਮੀਰ ਹੋ ਜਾਣਾ ਸੀ। ਇਹ ਜਿਹੜੀ ਗੱਲ ਜਿਹੜੀ ਉਸ ਨੂੰ ਅੰਦਰੋਂ ਅੰਦਰ ਖਾ ਜਾਂਦੀ ਹੈ, ਜਿਸ ਕਾਰਨ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਅੱਜ ਦਾ ਮਨੁੱਖ ਹੈ, ਇਹ ਹੀਰੇ ਜੈਸਾ ਉਸ ਨੂੰ ਜਨਮ ਮਿਲਿਆ, ਪਰ ਮਨੁੱਖ ਜਿਹੜਾ ਵਿਅਰਥ ਗਵਾ ਰਿਹਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕੌਡੀ ਬਦਲੇ ਜਾਏ। ਭਾਵ ਕਿ ਮਨੁੱਖ ਜਿਹੜਾ ਆਪਣਾ ਜਨਮ ਜਿਹੜਾ ਕੌਡੀਆਂ ਦੇ ਭਾਅ ਗਵਾ ਰਿਹਾ। ਯਤਨ ਕਰਿਆ ਕਰੀਏ, ਜਿੱਥੇ ਅਸੀਂ ਆਪ ਜੁੜਨਾ, ਉੱਥੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ। ਕਿਉਂਕਿ ਸਾਡੇ ਜਦੋਂ ਜਿਹੜੀ ਮਾਂ ਜਿਹੜੀ ਆ, 85% ਅਸਰ ਜਿਹੜਾ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਇਨਸਾਨ ਬਣਾ ਸਕਦੀ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ ਹੈ। ਕਿਉਂਕਿ ਮਾਂ ਤੇ ਡਿਪੈਂਡ ਕਰਦਾ ਕਿ ਮਾਂ ਬੱਚੇ ਨੂੰ ਕੀ ਬਣਾਉਣਾ, ਉਸ ਨੂੰ ਚੋਰ ਬਣਾਉਣਾ ਜਾਂ ਚੰਗਾ ਇਨਸਾਨ ਬਣਾਉਣਾ। ਇੱਥੇ ਇਤਿਹਾਸ ਗਵਾਹੀ ਭਰਦਾ ਹੈ ਕਿ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਅੰਮ੍ਰਿਤਸਰ ਦੇ ਇਲਾਕੇ ਪਹੂਵਿੰਡ ਦੇ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ ਭਾਈ ਭਗਤੂ ਜੀ ਦੇ ਘਰ।
ਤੇ ਭਾਈ ਮਾਤਾ ਜਿਉਣੀ ਦੀ ਕੁੱਖੋਂ ਉਹਨਾਂ ਦਾ ਜਨਮ ਹੋਇਆ। ਇਤਿਹਾਸ ਗਵਾਹੀ ਭਰਦਾ ਕਿ ਜਦੋਂ ਉਹਨਾਂ ਦੀ ਉਮਰ 17 ਸਾਲ ਦੀ ਹੋਈ ਤਾਂ ਉਹ ਸਮੁੱਚਾ ਪਰਿਵਾਰ ਜਿਹੜਾ ਅਨੰਦਪੁਰ ਸਾਹਿਬ ਵਿੱਚ ਜਾਂਦੇ ਨੇ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਜਾਂਦੇ ਨੇ ਤੇ ਮਾਤਾ ਜਿਉਣੀ ਤੇ ਬਾਬਾ ਦੀਪ ਸਿੰਘ ਜੀ ਉੱਥੇ ਜਾ ਕੇ ਸੇਵਾ ਕਰਦੇ ਨੇ ਭਾਂਡੇ ਮਾਂਜਣ ਦੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੇ ਜਿਹੇ ਬੱਚੇ ਨੂੰ ਸੇਵਾ ਕਰਦੇ ਹੋਏ ਦੇਖਿਆ ਤੇ ਮਾਤਾ ਜਿਉਣੀ ਨੂੰ ਪੁੱਛਣ ਲੱਗੇ ਕਿ ਮਾਤਾ ਜੀ, ਇਸ ਬੱਚੇ ਦਾ ਨਾਮ ਕੀ ਹੈ? ਮਾਤਾ ਜਿਉਣੀ ਕਹਿਣ ਲੱਗੀ ਕਿ ਇਸ ਗੁਰੂ ਸਾਹਿਬ ਜੀ, ਇਸ ਦਾ ਬੱਚੇ ਦਾ ਨਾਂ ਤਾਂ ਦੀਪ ਹੈ, ਪਰ ਪਿਆਰ ਦੇ ਨਾਲ ਅਸੀਂ ਇਸ ਨੂੰ ਦੀਪਾ ਕਹਿੰਦੇ ਹਾਂ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਮਾਤਾ ਜੀ, ਤੇਰਾ ਦੀਪਾ ਜਗਦਾ ਜਾਂ ਬੁਝ ਗਿਆ? ਤੇ ਗੁਰੂ ਸਾਹਿਬ ਜੀ ਨੇ ਮਾਤਾ ਜਿਉਣੀ ਹੱਥ ਜੋੜ ਕੇ ਕਹਿਣ ਲੱਗੀ, ਜੇ ਗੁਰੂ ਸਾਹਿਬ ਜੀ, ਜੇ ਤੁਹਾਡੀ ਕਿਰਪਾ ਹੋਵੇ ਤੇ ਦੀਪਾ ਜਗਦਾ ਰਹਿ ਸਕਦਾ, ਨਹੀਂ ਤਾਂ ਦੀਪਾ ਬੁਝ ਵੀ ਸਕਦਾ। ਇਸੇ ਕਰਕੇ ਅੰਮ੍ਰਿਤ ਪਾਨ ਕਰੀਏ, ਅੰਮ੍ਰਿਤ ਛਕੀਏ। ਜਿੱਥੇ ਆਪ ਅੰਮ੍ਰਿਤ ਛਕਣਾ, ਉੱਥੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਈਏ। ਕਿਉਂਕਿ ਸਾਹਿਬ ਜੀ ਗੁਰੂ ਨਾਨਕ ਪਾਤਸ਼ਾਹ ਜੀ ਬਿਹਾਗੜਾ ਰਾਗ ਦੇ ਵਿੱਚ ਫਰਮਾਨ ਕਰਦੇ ਨੇ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਉਧਾਰ, ਪੁੱਤਰ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਭਾਵ ਕਿ ਕਲਯੁਗੀ ਸਮੇਂ ਦੇ ਵਿੱਚ ਜਿਹੜੇ ਮਨੁੱਖ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੋਂ ਟੁੱਟੇ ਹੋਏ ਨੇ, ਉਹ ਸਾਰੇ ਭੂਤਨੇ ਨੇ। ਸਾਹਿਬ ਜੀ ਕਹਿਣ ਲੱਗੇ, ਪੁੱਤਰ ਵੀ ਭੂਤਨਾ ਤੇ ਧੀ ਵੀ ਭੂਤਨੀ। ਸਭ ਤੋਂ ਵੱਡੀ ਭੂਤਨੀ ਜਿਹੜਾ ਜਨਾਨੀ ਨੂੰ ਆਖਿਆ, ਜਿਹੜੀ ਨਾਮ ਤੋਂ ਟੁੱਟੀ ਹੋਈ ਆ, ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਤੋਂ ਟੁੱਟੀ ਹੋਈ ਆ। ਤੇ ਅਸੀਂ ਯਤਨ ਕਰਿਆ ਕਰੀਏ, ਘਰ ਦੇ ਵਿੱਚ ਆਪਣੇ ਆਪ ਵੀ ਪਾਠ ਕਰਿਆ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ, ਜਿਸ ਕਾਰਨ ਜਿਹੜੇ ਉਹ ਸਿੱਧੇ ਰਾਹ ਪੈ ਸਕਦੇ ਨੇ। ਕਿਉਂਕਿ ਅਸੀਂ ਆਮ ਦੇਖੀਦਾ, ਸ਼ਾਮਾਂ ਦਾ ਸਮਾਂ ਹੁੰਦਾ, ਇੱਕ ਸਮੇਂ ਇੱਕ ਬੰਨੇ ਗੁਰੂ ਦਾ ਵਜ਼ੀਰ ਜਿਹੜਾ ਆਸਾ ਦੀ ਵਾਰ ਦਾ ਵਾਹਿਗੁਰੂ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਤੇ ਸਾਡੇ ਬੱਚੇ ਜਿਹੜੇ ਹੱਥ ਵਿੱਚ ਫੋਨਾਂ ਫੜ ਕੇ ਮੋੜਾਂ ਦੇ ਉੱਤੇ ਖਲੋਤੇ ਹੁੰਦੇ ਨੇ, ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗੇ ਹੁੰਦੇ ਨੇ, ਕਹਿੰਦੇ ਨੇ ਤੇਰੇ ਬਿਨਾਂ ਮੈਂ ਤਾਂ ਮਰ ਜਾਵਾਂਗਾ। ਪਰ ਗੁਰੂ ਸਾਹਿਬ ਜੀ ਇੱਕ ਬੰਨੇ ਕਹਿੰਦੇ ਨੇ, ਆਖਾਂ ਜੀਵਾਂ ਵਿਸਰੇ ਮਰ ਜਾਵਾਂ, ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ। ਕਿ ਅਸੀਂ ਨਾਮ ਤੋਂ ਬਿਨਾਂ ਅਸੀਂ ਟੁੱਟ ਜਾਵਾਂਗੇ, ਅਸੀਂ ਨਾਮ ਤੋਂ ਬਿਨਾਂ ਮਰ ਜਾਵਾਂਗੇ। ਤੇ ਫਿਰ ਗੁਰੂ ਸਾਹਿਬ ਜੀ ਨਾਲ ਹੀ ਕਹਿੰਦੇ ਨੇ, ਆਖਣ ਜੀਵਾਂ ਵਿਸਰੇ ਮਰ ਜਾਵਾਂ, ਕਿ ਆਖਣ ਦਾ ਕੋਈ ਫਾਇਦਾ ਨਹੀਂ ਗਾ। ਸਾਚੇ ਨਾਮ ਕੀ ਲਾਗੈ ਭੁੱਖ। ਜਿਨ੍ਹਾਂ ਨੂੰ ਸੱਚੇ ਨਾਮ ਦੀ ਭੁੱਖ ਹੋਵੇਗੀ, ਉਹ ਆਪ ਗੁਰੂ ਘਰ ਦੇ ਵਿੱਚ ਆ ਜਾਵੇਗਾ, ਉਹ ਸਾਹਿਬ ਦੀ ਬਾਣੀ ਦੇ ਨਾਲ ਜੁੜ ਜਾਵੇਗਾ। ਯਤਨ ਕਰਿਆ ਕਰੀਏ, ਗੁਰੂ ਘਰ ਦੇ ਵਿੱਚ ਆਇਆ ਕਰੀਏ। ਤੇ ਜਿਨ੍ਹਾਂ ਪਰਿਵਾਰਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ, ਸਹਿਜ ਪਾਠ ਦੀ ਸੇਵਾ ਲਈ ਸੀ, ਗੁਰੂ ਸਾਹਿਬ ਜੀ ਕਿਰਪਾ ਕਰਨ, ਉਹਨਾਂ ਪਰਿਵਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ ਆਪ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।